ਅਲੀ ਅਲੀ ਹੁੰਦੀ ਰਹਿਣੀ ਏ ਸੋਹਣਿਆ।
ਆਪਾਂ ਇੱਕ ਵਾਰੀ ਫੇਰ ਜਿਹੜਾ ਚੱਲੇ ਆ ਤੇ ਹੁਣ ਆਪਣੇ ਜਿਹੜੇ ਚਾਚਾ ਜੀ ਆ, ਠੰਡ ਬਹੁਤ ਮੰਨਦੇ ਆ ਚਾਚਾ ਜੀ ਸਾਡੇ, ਤੇ ਚਾਚਾ ਜੀ ਕਹਿੰਦੇ ਅੱਗ ਵੀ। ਮੇਲੇ ਤੇ ਪਹੁੰਚ ਗਏ ਸੀਗੇ, ਆਪਣਾ ਭਰਾ ਵੀ ਹੈਗਾ, ਠੀਕ ਹੈ ਜੀ। ਤੇ ਆਪਾਂ ਇੱਥੇ ਤੁਹਾਨੂੰ ਦਿਖਾਉਂਦੇ ਆ, ਜਾਣੀ ਕਿ ਦੁਕਾਨਾਂ ਇੱਥੇ ਦੀਆਂ ਦਿਖਾਉਂਦੇ ਆ। ਆਪਣੇ ਆਸੇ ਇਹ ਦੁਕਾਨ ਹੈ, ਇੱਧਰ ਜਿਹੜੀਆਂ ਲੱਗੀਆਂ, ਇੱਧਰ ਦੂਜੀਆਂ। ਇੱਥੇ ਆਪਾਂ ਆਏ ਸੀਗੇ ਤੇ ਇਹ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਥੇ ਜਿਹੜਾ ਲੰਗਰ ਜਿਹੜਾ ਤਿਆਰ ਹੋ ਰਿਹਾ, ਇੱਥੇ ਜਿਹੜੀ ਗਾਜਰਾਂ ਦੀ ਸਬਜ਼ੀ ਜਿਹੜੀ ਤਿਆਰ ਹੋ ਰਹੀ ਹੈ। ਤੇ ਇੱਧਰ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਤੁਹਾਡੇ ਨਵੇਂ ਬਲੌਗ ਵਿੱਚ। ਤੇ ਅਸੀਂ ਹੁਣ ਚੱਲੇ ਆ ਜੀ ਮੇਲੇ ਤੇ ਫੇਰ ਦੁਬਾਰਾ, ਤੇ ਆਪਾਂ ਤੁਹਾਨੂੰ ਐਤਕੀ ਦਿਖਾਵਾਂਗੇ ਜਿਹੜਾ Kamal khan ਉੱਥੇ ਲੱਗਾ ਪਿਆ ਹੈ, ਠੀਕ ਹੈ ਜੀ। ਤੇ ਉੱਥੇ ਤੁਹਾਨੂੰ ਦਿਖਾਉਂਦੇ ਆ ਤੇ ਜਾ ਕੇ ਤੁਹਾਨੂੰ ਹੋਰ ਵੀ ਫੇਰ ਇੱਕ ਵਾਰੀ ਬਾਬਿਆਂ ਦੇ ਸ਼ਾਇਦ ਆਪਾਂ ਦਰਸ਼ਨ ਕਰਵਾਈਏ ਤੇ ਆਪਾਂ ਤੁਹਾਨੂੰ ਸਟੇਜ ਵੀ ਉੱਥੇ ਦਿਖਾ ਲਾਂਗੇ ਤੇ Kamal khan ਦੇ ਨਾਲ ਆਪਾਂ ਮਿਲਾਂਗੇ ਵੀ ਤੇ ਉੱਥੇ ਨਾਲੇ ਉਹਦੇ ਨਾਲ ਥੋੜ੍ਹੀ ਬਹੁਤੀ ਆਪਾਂ ਗੱਲਬਾਤ ਵੀ ਕਰਾਂਗੇ ਆਪਣੇ ਜਿਹੜਾ ਬਲੌਗ ਦੇ ਉੱਤੇ। ਲਓ ਜੀ, ਆਪਾਂ ਚੱਲੇ ਆ। ਇੱਥੇ ਚਾਚਾ ਜੀ ਆਪਣੇ ਸੀਗੇ, ਹੁਣ ਉਹ ਗਏ ਆ ਕਿਤੇ ਤੇ ਉਹਨਾਂ ਨਾਲ ਆਪਾਂ ਜਾਂਦੇ ਆ ਉੱਥੇ ਮੇਲੇ ਤੇ, ਤੇ ਗੰਗਸਰ ਤੁਹਾਨੂੰ ਮੇਲੇ ਤੇ ਦਿਖਾਉਂਦੇ ਆ। ਮੈਨੂੰ ਲੱਗਦਾ ਕਿ Kamal khan ਸ਼ਾਇਦ ਲੱਗ ਹੀ ਗਿਆ ਉੱਥੇ ਤੇ ਤੁਹਾਨੂੰ ਦਿਖਾਉਂਦੇ ਆ ਜਾ ਕੇ ਉੱਥੇ ਜੀ। ਇਹ ਸੀਗੇ ਤੇ ਮੇਲੇ ਦੇ ਉੱਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਥੇ ਸਵੇਰ ਦੇ ਉਹ ਠੰਡ ਜਿਹੜੀ ਬਹੁਤ ਹੋਈ ਪਈ ਸੀਗੀ ਤੇ ਅੱਗੇ ਜਿਹੜੀ ਆਪਾਂ ਅੱਗ ਸੇਕਦੇ ਪਏ ਸੀ। ਆਹ ਲਓ ਜਿਹੜੇ ਆਪਣੇ ਡਾਕਟਰ ਸਾਹਿਬ ਇਸ ਟਾਈਮ ਤੇ ਮੁੰਡੇ ਜਿਹੜੇ ਇੱਥੇ ਹਵਾ ਭਰਾਉਣ ਆਏ ਪਏ ਆ ਚਾਚੇ ਸਾਡੇ ਤੋਂ। ਆਪਾਂ ਜਿਹੜਾ ਹੁਣ ਚੱਲੇ ਆ ਜੀ ਉੱਥੇ। ਆਪਾਂ ਇੱਕ ਵਾਰੀ ਫੇਰ ਜਿਹੜਾ ਚੱਲੇ ਆ ਤੇ ਹੁਣ ਆਪਣੇ ਜਿਹੜੇ ਚਾਚਾ ਜੀ ਆ, ਠੰਡ ਬਹੁਤ ਮੰਨਦੇ ਆ ਚਾਚਾ ਜੀ ਸਾਡੇ, ਤੇ ਚਾਚਾ ਜੀ ਕਹਿੰਦੇ ਅੱਗ ਵੀ ਸੇਕਣ ਲੱਗੇ ਸੀਗੇ ਉੱਥੇ ਤੇ ਇਹਨਾਂ ਦਾ ਕਰਕੇ ਆਪਾਂ ਅੱਗ ਬਾਲੀ ਸੀਗੀ। ਅੱਜ ਠੰਡ ਵੈਸੇ ਹੈਗੀ ਬਹੁਤ ਹੈ ਜੀ। ਹੋਰ ਜੀ ਭਾਜੀ ਕਿੱਦਾਂ ਜੀ? ਆ ਆਪਣੇ ਭਾਜੀ ਜਿਹੜੇ ਆਪਣੇ ਇੱਧਰ ਆ ਟੇਲਰ ਸਾਹਿਬ, ਤੇ ਇੱਧਰ ਸਾਗਾ ਆਪਣੇ ਡਾਕਟਰ ਸਾਹਿਬ ਆ। ਤੇ ਜਿੱਥੇ ਪਹਿਲਾਂ ਮੈਂ ਕੰਮ ਕਰਦਾ ਹੁੰਦਾ ਸੀਗਾ, ਉੱਥੇ ਜਿਹੜਾ ਡਾਕਟਰ ਸਾਹਿਬ ਆਪਣੇ ਬਹੁਤ ਜਿੱਦਾਂ ਉੱਥੋਂ ਹੀ ਆਪਣਾ ਤੇਹ ਪਿਆਰ ਪਿਆ ਸੀਗਾ ਡਾਕਟਰ ਸਾਹਿਬ। ਕਿਉਂ ਡਾਕਟਰ ਸਾਹਿਬ?
ਹਾਂਜੀ, ਹਾਂਜੀ।
ਤੇ ਬਾਕੀ ਆਪਾਂ ਚੱਲੇ ਆ, ਮੈਨੂੰ ਲੱਗਦਾ ਹੈ ਕਿ Kamal khan ਲੱਗ ਹੀ ਗਿਆ ਤੇ ਆਪਾਂ ਉੱਥੇ ਚੱਲੇ ਆ ਤੇ ਤੁਹਾਨੂੰ ਦਿਖਾਉਂਦੇ ਆ Kamal khan ਤੇ ਨਾਲੇ ਉੱਥੇ ਦੁਕਾਨਾਂ ਜਿਹੜੀਆਂ ਦਿਖਾਉਂਦੇ ਆ ਜਿਹੜੀਆਂ ਲੱਗੀਆਂ ਪਈਆਂ। ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਕਿੰਨੀ ਭੀੜ ਲੱਗੀ ਪਈ ਅੱਜ ਜਿਹੜੀ ਮੇਲੇ ਦੇ ਉੱਤੇ। ਇੱਥੇ ਜਿਹੜੀਆਂ ਲੱਗੀਆਂ ਟਿੱਕੀਆਂ ਦੀ ਦੁਕਾਨ, ਦੂਜੀ ਕੁਲਚਿਆਂ ਦੀ, ਚਾਟ ਦੀ ਰੇਹੜੀ, ਹੋਰ ਵੀ ਇੱਧਰ ਲੱਗੇ ਆ। ਜੀ ਇੱਥੇ ਆਪਾਂ ਮੇਲੇ ਤੇ ਪਹੁੰਚ ਗਏ ਸੀਗੇ, ਆਪਣਾ ਭਰਾ ਵੀ ਹੈਗਾ, ਠੀਕ ਹੈ ਜੀ। ਤੇ ਆਪਾਂ ਇੱਥੇ ਤੁਹਾਨੂੰ ਦਿਖਾਉਂਦੇ ਆ, ਜਾਣੀ ਕਿ ਦੁਕਾਨਾਂ ਇੱਥੇ ਦੀਆਂ ਦਿਖਾਉਂਦੇ ਆ। ਆਪਣੇ ਆਸੇ-ਪਾਸੇ ਲੱਗੇ, ਇੱਧਰ ਭਾਂਡੇ ਦੀ ਦੁਕਾਨ ਹੈ, ਇੱਧਰ ਜਿਹੜੀਆਂ ਲੱਗੀਆਂ, ਇੱਧਰ ਦੂਜੀਆਂ ਦੁਕਾਨਾਂ ਕੱਪੜਿਆਂ ਦੀਆਂ, ਠੀਕ ਹੈ ਜੀ। ਇੱਧਰ ਖਿਡੌਣਿਆਂ ਦੀ ਵੀ ਦੁਕਾਨ ਲੱਗੀ ਪਈ ਆ, ਠੀਕ ਹੈ ਜੀ। ਜੇ ਤੁਹਾਡੇ ਨਿਆਣਿਆਂ ਨੂੰ, ਜਿੱਦਾਂ ਕਿ ਨਿਆਣਿਆਂ ਨੂੰ ਪਸੰਦ ਹੈ ਤੇ ਨਿਆਣੇ ਲਈ ਜਾਂਦੇ ਆ ਚੀਜ਼ਾਂ ਇੱਥੋਂ। ਬਾਕੀ ਉੱਧਰ ਵੀ ਲੱਗੇ ਪਏ ਆ ਖਿਡੌਣਿਆਂ ਦੀਆਂ, ਇੱਧਰ ਆ ਵੀ ਲੱਗੇ ਪਏ ਆ। ਤੇ ਸਾਹਮਣੇ ਜਿਹੜਾ ਦਰਬਾਰ ਆ ਬਾਬਿਆਂ ਦਾ, ਦੇਖੋ, ਠੀਕ ਹੈ ਜੀ।
ਲਓ, ਇਹ ਜੀ ਸੀਗਾ ਜੀ, ਆਹ ਜੀ ਖੜ੍ਹੀ ਆ ਜੀ Kamal khan ਦੀ ਗੱਡੀ ਤੇ ਇੱਥੇ ਲੱਗਾ ਆ ਆਪਣਾ Kamal khan। ਦੇਖੋ ਜੀ, ਗਾਣਾ ਜਿਹੜਾ ਗਾਉਂਦਾ ਪਿਆ ਆ, ਧਿਆਨ ਨਾਲ ਸੁਣਿਓ ਜੀ।
ਅਲੀ ਅਲੀ ਹੁੰਦੀ ਰਹਿਣੀ ਏ, ਓਏ ਅਲੀ ਅਲੀ ਹੁੰਦੀ ਰਹਿਣੀ ਏ, ਓਏ ਅਲੀ ਅਲੀ ਹੁੰਦੀ ਰਹਿਣੀ ਏ, ਅਲੀ ਅਲੀ ਹੁੰਦੀ ਰਹਿਣੀ ਏ, ਅਲੀ ਅਲੀ ਹੁੰਦੀ ਰਹਿਣੀ ਏ। ਹੂ ਅੱਲਾਹੂ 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 ਹੂ ਅੱਲਾਹੂ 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 ਹੂ ਅੱਲਾਹੂ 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 ਹੂ ਅੱਲਾਹੂ ਅੱਲਾਹੂ ਅੱਲਾਹੂ।
ਆਪਣਾ ਜਿਹੜਾ ਲੰਗਰ ਆ ਜਿਹੜਾ ਇੱਥੇ ਇੱਦਾਂ ਦਾ ਸੀਗਾ, ਠੀਕ ਹੈ। ਅੱਜ ਜਿਹੜੇ ਚੌਲ ਆ ਤੇ ਨਾਲ ਦਾਲ ਆ ਤੇ ਨਾਲ ਸਬਜ਼ੀ ਆ, ਰੋਟੀ ਆ ਆਪਾਂ ਜਿਹੜੀ ਲਈ ਪਈ ਆ। ਹਾਂ, ਤੇ ਜਲੇਬੀ ਵੀ ਆ, ਹੋਰ ਵੀ ਇੱਥੇ ਹੈਗਾ। ਭਰਾ ਨੇ ਜਿਹੜੀ ਖੀਰ ਵੀ ਲਈ ਆ, ਦੇਖੋ ਜੀ, ਰਸ ਵਾਲੀ ਖੀਰ ਬਣੀ ਪਈ ਆ, ਠੀਕ ਹੈ। ਆਪਣਾ ਭਰਾ ਜਿਹੜਾ ਸ਼ੌਕੀਨ ਬਹੁਤ ਹੈ ਇਸ ਖਾਣ ਦਾ, ਮੂੰਹ ਲਕੋਈ ਜਾਂਦਾ, ਸ਼ਰਮ ਬਹੁਤ ਕਰਦਾ। ਮਾਮਾ, ਲੰਗਰ 'ਚ ਕਾਹਦੀ ਸ਼ਰਮ ਹੁੰਦੀ ਆ? ਜੇ ਖਾਣਾ ਆ ਤਾਂ ਖਾਓ, ਐਵੇਂ ਬਸ ਹੱਥ ਜਿਹਾ ਕਰੀ ਜਾਂਦਾ ਮੂਹਰੇ। ਹਾਂ, ਬਹੁਤ ਜਿਹੜੀ ਇੱਥੇ ਸੰਗਤ ਜਿਹੜੀ ਆਈ ਵੀ ਆ, ਦੇਖੋ ਇੱਥੇ ਸੰਗਤ ਜਿਹੜੀ ਬਹੁਤ ਆ, ਸਾਰੇ ਪਾਸੇ ਸੰਗਤ ਆ ਜਿਹੜੀ ਲੱਗੀ ਪਈ ਆ, ਠੀਕ ਆ ਜੀ। ਬਾਕੀ ਚਲੋ ਲੱਗੇ ਆ ਖਾਣ ਤੇ ਤੁਹਾਨੂੰ ਦਿਖਾਉਂਦੇ ਆ ਇੱਥੇ। ਜੀ ਇੱਥੇ ਇਹ ਸਾਨੂੰ ਜਿਹੜਾ ਹੈ ਤੇ ਜਿਹੜਾ ਆ ਵੀ ਜਿਹੜਾ ਦਹੀਂ ਇੱਥੇ ਆਪਾਂ ਨੂੰ, ਠੀਕ ਹੈ ਜੀ। ਭਰਾ ਨੂੰ ਵੀ ਮਿਲਿਆ ਸੰਤਰਾ, ਠੀਕ ਹੈ ਜੀ। ਸਾਰਿਆਂ ਨੂੰ ਇੱਥੇ ਸੰਤਰੇ ਜਿਹੜੇ ਵੰਡ ਕੇ ਗਏ ਆ ਉਹ ਸੰਗਤ ਨੂੰ। ਲੰਗਰ ਇਹਦੇ ਅਟੂਟ ਜਿਹੜਾ ਵਰਤ ਰਿਹਾ ਹੈ, ਜਿਹੜਾ ਖੁੱਲ੍ਹਾ ਲੰਗਰ ਆ, ਠੀਕ ਹੈ ਜੀ। ਥਾਲ 'ਚ ਜਗ੍ਹਾ ਹੈ ਨਹੀਂ ਕਿ ਲੰਗਰ ਜਾਣੀ ਕਿ ਇੰਨਾ ਵੰਡ ਰਿਹਾ ਹੈ, ਜਾਣੀ ਕਿ ਇੰਨਾ ਜਾਣੀ ਕਿ ਵਰਤਾ ਰਿਹਾ ਹੈ, ਠੀਕ ਹੈ ਜੀ। ਥਾਲ 'ਚ ਨਹੀਂ ਜਗ੍ਹਾ ਹੈਗੀ, ਬਟ ਕਹਿ ਦਈਏ ਕਿ ਉੱਦਾਂ ਜਿਹੜਾ ਲੰਗਰ ਜਿਹੜਾ ਬਹੁਤ ਜ਼ਿਆਦਾ ਜਿਹੜਾ ਵਰਤਾ ਰਿਹਾ, ਤੇ ਲੰਗਰ ਜਿਹੜਾ ਅਟੂਟ ਵਰਤ ਰਿਹਾ। ਆਪਾਂ ਹੁਣ ਜਾਵਾਂਗੇ ਤਾਂ ਬਾਅਦ ਖਤਮ ਕਰਕੇ ਤਾਂ ਆਪਾਂ ਬਾਅਦ 'ਚ ਫਿਰ ਜਾਂਦੇ ਆਪਾਂ ਦਿਖਾਉਂਦੇ Kamal khan। Kitchen ਹੈ ਜਿਹੜਾ ਬਾਬਿਆਂ ਦਾ ਇੱਧਰ, ਠੀਕ ਹੈ ਜੀ। ਇੱਧਰ ਪਿਛਲੇ ਬੰਨੇ, ਇੱਧਰ ਸਰੋਵਰ ਦੇ ਪਿਛਲੇ ਬੰਨੇ, ਤੇ ਇੱਧਰ ਕਿਚਨ ਬਣਾਉਂਦੀਆਂ ਫੁਲਕੇ ਇੱਧਰ, ਠੀਕ ਹੈ ਜੀ।
ਤੇ ਆਹ ਜਿਹੜਾ ਹੈਗਾ ਇੱਥੇ ਗੰਗਸਰ ਦਾ ਆਪਣਾ ਸਰੋਵਰ, ਉਧਰ Kamal khan ਲੱਗਾ ਪਿਆ। ਇੱਥੇ ਆਪਾਂ ਹੋਰ ਸਰੋਵਰ ਦਿਖਾਉਂਦੇ ਆ ਜਿਹੜਾ ਗੰਗਸਰ ਵਾਲਾ ਹੈ, ਠੀਕ ਹੈ ਜੀ। ਇੱਥੇ ਆਪਾਂ ਤੁਹਾਨੂੰ ਆਹ ਦੇਖੋ, ਇੱਧਰ ਮੇਨ ਸਰੋਵਰ ਜਿਹੜਾ ਆਹ ਵਾਲਾ ਹੈ ਜੀ, ਠੀਕ ਹੈ ਜੀ। ਤੇ ਇੱਥੇ ਲੋਕੀ ਜਿਹੜੇ ਬੇੜਾ ਵੀ ਤਾਰ ਕੇ ਜਾਂਦੇ ਆ ਕਈ ਆਪਣੇ। ਤੇ ਇੱਧਰ ਜਿਹੜੇ ਆਪਣੇ ਹੈਗੇ, ਇੱਧਰ ਦੇਖੋ ਬੜੇ ਪੁਰਾਣੇ ਜਿਹੜੇ ਦਰਖਤ ਆ, ਠੀਕ ਹੈ ਜੀ। ਤੇ ਇਹ ਜਿਹੜੇ ਬੋਹੜ ਦੇ ਦਰਖਤ ਆ ਕਾਫੀ ਜਿਹੜੇ ਪੁਰਾਣੇ ਆ, ਮੇਰੇ ਹਿਸਾਬ ਨਾਲ ਤਾਂ ਜੀ ਸਾਡੇ ਮੰਮੀ ਡੈਡੀ ਦੇ ਜਨਮ ਤੋਂ ਵੀ ਪਹਿਲਾਂ ਦੇ ਹੋਣੇ ਆ, ਇੰਨੇ ਜਾਣੀ ਕਿ ਪੁਰਾਣੇ ਇਹ ਜਿਹੜੇ ਹੈਗੇ ਇੱਥੇ ਦਰਖਤ ਆ ਜੀ, ਬਹੁਤ ਜਿਹੜੇ ਜ਼ਿਆਦਾ। ਤੇ ਆਹ ਜਿਹੜਾ ਮੇਨ ਸਰੋਵਰ ਆ ਇੱਥੇ, ਤੇ ਇੱਥੇ ਜਿਹੜਾ ਲੋਕੀ ਬੇੜਾ ਤਾਰ ਕੇ ਜਾਂਦੇ ਆ ਜਿੰਨੇ ਵੀ ਹੈਗੇ ਆ, ਕਈ ਜਿੱਦਾਂ ਕਈ ਤਰ੍ਹਾਂ ਦੀਆਂ ਹੈਗੀਆਂ ਐਕਟੀਵਿਟੀਜ਼ ਆ ਜਿਹੜੀਆਂ ਕਰਦੇ ਆ ਉਹ। ਤੇ ਇੱਥੇ ਮੱਛੀਆਂ ਵੀ ਇੱਥੇ ਪਹਿਲਾਂ ਹੈਗੀਆਂ ਸੀਗੀਆਂ, ਹੁਣ ਦਾ ਪਤਾ ਨਹੀਂ ਕਿ ਮੱਛੀਆਂ ਤੇ ਬਾਕੀ ਚਲੋ ਪਤਾ ਨਹੀਂ ਹੈਗਾ ਇੱਥੇ ਕਿ ਹੁਣ ਜਾਣੀ ਕਿ ਕੀ ਆ ਇੱਥੇ ਕਿੱਦਾਂ ਨਹੀਂ, ਪਰ ਇੱਥੇ ਜਿਹੜਾ ਆ ਪਹਿਲਾਂ ਬਹੁਤ ਮੱਛੀਆਂ ਬਹੁਤ ਹੁੰਦੀਆਂ ਸੀਗੀਆਂ, ਪਰ ਹੁਣ ਜਿਹੜਾ ਮੱਛੀਆਂ ਮੁੱਛੀਆਂ ਹੈ ਨਹੀਂ ਗੀਆਂ ਇੱਥੇ। ਤੇ ਪੂਰਾ ਜਿਹੜਾ ਇੱਥੇ ਹੈਗਾ ਜੰਗਲੀ ਏਰੀਆ ਹੈ ਇਹ ਜਿਹੜਾ ਪਿਛਲੇ ਬੰਨੇ ਇੱਥੇ ਜਗ੍ਹਾ ਦੇ ਆ। ਤੇ ਬਾਕੀ ਅਸੀਂ ਇੱਥੇ ਛੋਟੇ ਹੁੰਦੇ ਬਹੁਤ ਆਉਂਦੇ ਹੁੰਦੇ ਸੀਗੇ, ਪਰ ਹੁਣ ਇੱਥੇ ਨਹੀਂ ਅਸੀਂ ਆਈਦਾ ਜਾਂ ਹੁਣ ਘੱਟ ਵੱਧ ਹੀ ਆ, ਕਿਉਂਕਿ ਹੁਣ ਜਿੱਦਾਂ ਜਿੱਦਾਂ ਉਮਰ ਹੋਈ ਜਾਂਦੀ ਫਿਰ ਬੰਦਾ ਫਿਰ ਕਿਤੇ ਘੱਟ ਜਾਂਦਾ ਹੈ ਜੀ। ਇੱਥੇ ਆਪਾਂ ਆਏ ਸੀਗੇ ਤੇ ਇਹ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਥੇ ਜਿਹੜਾ ਲੰਗਰ ਜਿਹੜਾ ਤਿਆਰ ਹੋ ਰਿਹਾ, ਇੱਥੇ ਜਿਹੜੀ ਗਾਜਰਾਂ ਦੀ ਸਬਜ਼ੀ ਜਿਹੜੀ ਤਿਆਰ ਹੋ ਰਹੀ ਹੈ ਤੇ ਇੱਧਰ ਜਿਹੜੀਆਂ ਆਪਣੀਆਂ ਜਲੇਬੀਆਂ, ਠੀਕ ਹੈ ਜੀ। ਤੇ ਆਹ ਦੇਖੋ ਜੀ, ਇੱਧਰ ਆਪਣੇ ਜਿਹੜੀ ਸਬਜ਼ੀ ਤਿਆਰ ਹੋ ਰਹੀ ਆ ਗਾਜਰਾਂ ਦੀ, ਠੀਕ ਹੈ ਜੀ। ਉਹ ਜੀ ਬੰਦਾ ਲੱਗਿਆ ਪਿਆ ਜਿਹੜਾ ਸਬਜ਼ੀ ਬਣਾਉਣ, ਠੀਕ ਹੈ ਜੀ। ਉਧਰ ਵੀ ਸਬਜ਼ੀ ਜਿਹੜੀ ਬਣ ਰਹੀ ਆ ਗੋਭੀ ਦੀ। ਇੱਥੇ ਜਿਹੜਾ ਖੜੇ ਸੀਗੇ, ਇੱਥੇ ਜਿਹੜਾ ਆਪਣੇ ਹਲਵਾਈ, ਠੀਕ ਹੈ ਜੀ। ਹਲਵਾਈ ਭਾਈ, ਆਪਾਂ ਨੂੰ ਦੱਸੋ ਭਾਈ, ਕਿਹੜੀ ਕਿਹੜੀ ਸਬਜ਼ੀ ਆਪਣੇ ਇੱਥੇ ਬਣ ਰਹੀ ਹੈ ਜੀ?
ਗਾਜਰ, ਗੋਭੀ ਹੈ, ਬੰਦ ਗੋਭੀ ਹੈ ਔਰ ਆਲੂ ਹੈਗੇ, ਮਟਰ, ਹਰੇ ਮਟਰ ਹੈਗੇ।
ਅੱਛਾ, ਇਹ ਮਿਕਸ ਬਣ ਰਹੀ ਹੈ ਨਾ ਭਾਜੀ?
ਬਣ ਰਹੀ ਨੇ ਸਾਰੀ।
ਠੀਕ ਹੈ ਜੀ, ਠੀਕ ਹੈ। ਇਹ ਭਾਜੀ ਠੀਕ ਹੈ, ਜਲੇਬੀਆਂ ਵੀ ਹੈਗੀਆਂ।
ਜਲੇਬੀਆਂ ਵੀ ਹੈ ਨਾਲੇ। ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਇਹ ਭਾਈ ਅੱਜ ਸਵੇਰ ਦੇ ਤੁਸੀਂ ਸਵਖਤੇ ਦੇ ਲੱਗੇ ਪਏ ਆ ਜਾਂ ਕੱਲ੍ਹ ਦੇ ਲੱਗੇ ਪਏ ਆ?
ਸਵੇਰ ਦੇ, ਸਵੇਰ ਦੇ।
ਅੱਛਾ, ਸਵੇਰ ਦੇ ਸਵਖਤੇ। ਕਿੰਨੇ ਵਜੇ ਦੇ ਭਾਜੀ?
4 ਵਜੇ ਤੋਂ।
ਹਾਂਜੀ, ਦੇਖੋ ਜੀ, ਭਾਜੀ ਹੁਣੀ ਸੇਵਾ ਕਰ ਰਹੇ ਆ ਜਿਹੜੇ ਸਵੇਰ ਦੇ 4 ਵਜੇ ਤੋਂ ਜਿਹੜੇ ਲੱਗੇ ਪਏ ਆ ਬਾਬੇ ਗੰਗਸਰ ਵਾਲੇ ਦੇ। ਤੇ ਕੀ ਭਾਜੀ ਆਪਣਾ ਸ਼ੁਭ ਨਾਮ ਜਿਹੜਾ?
ਹਾਂ, ਵਿਜੇ।
ਹਾਂ, ਵਿਜੇ ਕੁਮਾਰ ਜੀ ਆਪਣੇ ਜਿਹੜੇ ਭਾਜੀ ਹੁਣੀ।
ਆ ਜਾ।
ਲਓ ਜੀ, ਆਪਾਂ ਉੱਥੋਂ ਪਹੁੰਚ ਗਏ ਸੀ ਬਾਹਰ ਤੇ ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿੰਨੀ ਜਿਹੜੀ ਸਟੇਜ ਦੇ ਇੱਥੇ ਆਸੇ-ਪਾਸੇ ਭੀੜ ਆ ਜਿਹੜੀ ਲੱਗੀ ਹੋਈ। ਦੇਖੋ ਕਿੰਨੀ ਭੀੜ ਆ ਤੇ ਆਪਾਂ ਚੱਲੇ ਹੁਣ ਸਟੇਜ ਦੇ ਕੋਲ।
ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਕਿੱਥੋਂ ਲੱਭਾਂ ਤੈਨੂੰ ਇਹ ਤਾਰੇ ਕਿੰਨੇ ਸਾਰੇ ਆ। ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸਦੇ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਵੇ ਮੈਂ। ਹਾਏ ਮਹੀਨੇ ਦੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਢੂੰਡਣਾ ਮੈਂ। ਆਪਣੇ ਮਾਪਿਆਂ ਨੂੰ ਖੁਸ਼ ਰੱਖਿਆ ਕਰੋ। ਉਹਨਾਂ ਨੂੰ ਕੋਈ ਚੀਜ਼ ਦੀ ਲੋੜ ਨਹੀਂ, ਨਾ ਤੁਹਾਡੇ ਪੈਸੇ ਦੀ, ਨਾ ਤੁਹਾਡੀਆਂ ਚੀਜ਼ਾਂ ਦੀ। ਉਹਨਾਂ ਦਾ ਖਿਆਲ ਰੱਖਿਆ ਕਰੋ। ਤਾੜੀ ਖੁੱਲ੍ਹ ਕੇ ਵਜਾ ਦਿਓ ਆਪਣੇ ਮਾਪਿਆਂ ਦੀ। ਉਹ ਸਾਡੇ ਤਾਂ ਪਲ ਪਲ ਗਿਣ ਗਿਣ ਘੜੀਆਂ, ਸਾਨੂੰ ਹੁਣ ਪਤਾ ਲੱਗਿਆ ਰਾਤਾਂ ਲੰਮੀਆਂ ਈ ਬੜੀਆਂ ਨੇ। ਉਹ ਸਾਨੂੰ ਹੁਣ ਪਤਾ ਲੱਗਿਆ ਰਾਤਾਂ ਲੰਮੀਆਂ ਈ ਬੜੀਆਂ ਨੇ। ਮੈਂ ਮੰਗੂੰਗਾ ਦੁਆ ਤੇ ਦੁਆ ਦੇ ਵਿੱਚ ਤੈਨੂੰ, ਤੂੰ ਬਸ ਅੱਤ ਚ ਆਵੀਂ ਵੇ ਆਖਦੀ। ਬਰਸਾਤਾਂ ਵੀ ਤੇਰੇ ਨਾਲ। ਇਹ ਗਾਣਾ ਕਿਹਨੇ ਕਿਹਨੇ ਸੁਣਿਆ? ਜ਼ਰਾ ਤਾੜੀ ਵਜਾਓ ਖੁੱਲ੍ਹ ਕੇ, ਰੌਲਾ ਪਾ ਕੇ ਜ਼ਰਾ। ਬਰਸਾਤਾਂ ਵੀ ਤੇਰੇ ਨਾਲ, ਰਾਤਾਂ ਵੀ ਤੇਰੇ ਨਾਲ, ਦਿਨ ਸਭੇ ਤੇਰੇ ਨਾਲ ਨੇ। ਉਹ ਵੇਖਣਾ ਵੀ ਤੈਨੂੰ ਏ, ਮੰਨਣਾ ਵੀ ਤੈਨੂੰ ਏ, ਤੂੰ ਸਾਡਾ ਰੱਬ ਯਾਰ ਵੇ। ਤੇਰੇ ਪਿਆਰ ਨੂੰ ਪੂਜਾ, ਨਹੀਂ ਓ ਤੱਕਣਾ ਮੈਂ ਦੂਜਾ, ਤੂੰ ਹੀ ਸਾਡਾ ਹੱਕਦਾਰ ਵੇ। ਬਰਸਾਤਾਂ इस बात का गवाह खुदा, खुदा गवाह।
ਲਓ ਜੀ, ਪ੍ਰੋਗਰਾਮ ਖਤਮ ਹੋ ਗਿਆ ਸੀਗਾ ਤੇ Kamal khan ਜਿਹੜਾ ਇੱਥੋਂ ਚੱਲਾ ਹੈ ਜੀ, ਹੁਣ ਉਹ ਗੱਡੀ ਵਿੱਚ ਬੈਠ ਗਿਆ ਉੱਥੇ ਡਿਫੈਂਡਰ ਵਿੱਚ। ਤੇ ਆਪਾਂ ਨੂੰ ਪਰ ਮਿਲਣ ਦਾ ਮੌਕਾ ਨਹੀਂ ਮਿਲਿਆ, ਪਰ ਜ਼ਰੂਰ ਕਦੇ ਨਾ ਕਦੇ ਆਪਾਂ ਨੂੰ ਜ਼ਰੂਰ ਇੱਥੇ ਮੌਕਾ ਮਿਲੂਗਾ ਆਪਾਂ ਨੂੰ ਕਦੇ ਨਾ ਕਦੇ ਮਿਲਣ ਦਾ, ਤੇ ਕਦੇ ਨਾ ਕਦੇ ਆਪਾਂ ਇਹਨਾਂ ਨਾਲ ਜ਼ਰੂਰ ਮਿਲਾਂਗੇ। ਤੇ ਲਓ ਜੀ, ਇੱਥੇ ਹੋ ਗਿਆ ਸੀਗਾ ਮੇਲਾ ਖਤਮ, ਲੱਗ ਪਈ ਆ, ਠੀਕ ਹੈ ਜੀ। ਦੇਖੋ, ਤਾਂ ਇੱਥੇ ਵੀਡੀਓ the and ਕਰਦੇ ਹਾਂ, ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਸਾਥੀਆਂ ਦੇ ਨਾਲ, ਜਿੰਨੇ ਵੀ ਮੇਰੇ ਆਸੇ-ਪਾਸੇ ਦੇ ਮੈਂਬਰ ਆ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਕੀ ਦੀਆਂ ਵੀਡੀਓ ਵੀ ਮੇਰੀਆਂ ਜ਼ਰੂਰ ਦੇਖਿਓ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।